ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾ ਰਹੇ ਹਾਂ ਰੈਸਪੀ ਰਾਜਮਾ ਤੇ ਰਾਈਸ। ਆਹ ਦੇਖੋ, ਰਾਜਮਾ ਅਸੀਂ ਭਿਉਂ ਕੇ ਰੱਖ ਲਿੱਤੇ ਹੋਏ ਆ। ਵੇਖੋ ਕਿੰਨੇ ਵਧੀਆ, ਦੇਖੋ ਕਿੱਡੇ ਵਧੀਆ ਹੋ ਚੁੱਕੇ ਨੇ, ਉਬਲ ਚੁੱਕੇ ਨੇ, ਬਹੁਤ ਵਧੀਆ ਉਬਲ ਚੁੱਕੇ ਨੇ, ਉਬਾਲ ਕੇ ਰੱਖ ਲਿੱਤੇ ਹੋਏ ਨੇ। ਤੇ ਇਹ ਦੇਖੋ ਸਾਡੇ ਟਮਾਟਰ ਜਿਹੜੇ ਅਸੀਂ ਪੀਸ ਕੇ ਰੱਖੇ ਆ, ਤੜਕਾ ਲਗਾਣਾ ਹੈ। ਟਮਾਟਰ, ਹਰੀਆਂ ਮਿਰਚਾਂ ਤੇ ਇਹ ਸਾਡਾ ਲਸਣ, ਅਦਰਕ ਤੇ ਪਿਆਜ਼ ਦੀ ਪੇਸਟ ਅਸੀਂ ਇਹ ਤਿਆਰ ਕਰਕੇ ਰੱਖ ਲਈ ਹੈ। ਹੁਣ ਅਸੀਂ ਤੜਕਾ ਲਗਾਵਾਂਗੇ, ਤੜਕਾ ਲਗਾਵਾਂਗੇ ਤੇ ਰਾਜਮਾਵਾਂ ਦੇ ਵਿੱਚ ਪਾਵਾਂਗੇ। ਆਹ ਦੇਖੋ, ਬਹੁਤ ਵਧੀਆ ਤਰੀਕੇ ਹੋ ਚੁੱਕੇ ਨੇ ਰਾਜਮਾ, ਵੇਖੋ ਕਿੰਨੇ ਵਧੀਆ ਹੋ ਚੁੱਕੇ ਨੇ। ਹੁਣ ਤੁਸੀਂ ਇਹ ਦੇਖਣਾ ਵੀ ਇਹਦੀ ਤੇ ਰੰਗਤ ਕਿੱਦਾਂ ਦੀ ਆਂਦੀ ਹੈ ਤੇ ਕਿੰਨੇ ਵਧੀਆ ਬਣਦੇ ਨੇ। ਆਓ ਹੁਣ ਅਸੀਂ ਸ਼ੁਰੂ ਕਰੀਏ ਆਪਣੀ ਰੈਸਪੀ ਰਾਜਮਾ। ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ ਤੇ ਫਿਰ ਅਸੀਂ ਰੱਖ ਦਾਂਗੇ ਆਪਣੀ ਕੜਾਹੀ, ਜਿਹਦੇ 'ਚ ਅਸੀਂ ਸਬਜ਼ੀ ਧਰਨੀ ਹੈ। ਇਹ ਦੇਖੋ, ਸਬਜ਼ੀ ਧਰਨ ਵਾਸਤੇ ਅਸੀਂ ਕੜਾਹੀ ਰੱਖ ਦਿੱਤੀ ਹੈ, ਗਰਮ ਹੋ ਜਾਵੇ ਤੇ ਫਿਰ ਅਸੀਂ ਇਹਦੇ ਵਿੱਚ ਤੇਲ ਪਾਵਾਂਗੇ ਤੇ ਤੜਕਾ ਲਗਾਵਾਂਗੇ। ਚੰਗੀ ਤਰ੍ਹਾਂ ਇਹਨੂੰ ਕਰ ਲਈਏ ਸਾਫ਼, ਤਾਂ ਜੋ ਵਿੱਚ ਪਾਣੀ ਨਾ ਰਵੇ। ਹੁਣ ਪਾਵਾਂਗੇ ਅਸੀਂ ਸਰਸੋਂ ਦਾ ਤੇਲ ਲੋੜ ਅਨੁਸਾਰ, ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਉਸੇ ਹਿਸਾਬ ਨਾਲ ਅਸੀਂ ਤੜਕੇ ਵਾਸਤੇ ਤੇਲ ਪਾ ਰਹੇ ਹਾਂ। ਦੋ, ਤੇ ਥੋੜ੍ਹਾ ਜਿਹਾ ਅਸੀਂ ਉੱਪਰ ਪਾਵਾਂਗੇ। ਇਹ ਅਸੀਂ ਢਾਈ ਕੜਛੀਆਂ ਤੇਲ ਦੀਆਂ ਪਾ ਲਿੱਤੀਆਂ ਨੇ ਤੇ ਹੁਣ ਅਸੀਂ ਤੇਲ ਗਰਮ ਕਰਨ ਵਾਸਤੇ ਰੱਖ ਦੇਵਾਂਗੇ। ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਸਕੇ ਤੇ ਅਸੀਂ ਤੜਕਾ ਲਾ ਸਕੀਏ। ਇਹ ਦੇਖੋ ਜੀ, ਗਰਮ ਹੋ ਰਿਹਾ ਹੈ ਤੇਲ। ਸਭ ਤੋਂ ਪਹਿਲਾਂ ਅਸੀਂ ਆਪਣਾ ਜਿਹੜਾ ਗ੍ਰਾਈਂਡ ਕੀਤਾ ਹੈ ਮਸਾਲਾ, ਲਸਣ, ਅਦਰਕ ਤੇ ਪਿਆਜ਼ ਦੀ ਦੇਖੋ ਪੇਸਟ, ਅਸੀਂ ਇਹ ਪਹਿਲਾਂ ਪਾਵਾਂਗੇ। ਉਸ ਤੋਂ ਬਾਅਦ ਅਸੀਂ ਆਪਣੇ ਜਿਹੜੇ ਗ੍ਰਾਈਂਡ ਕੀਤੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ, ਅਸੀਂ ਇਹ ਪਾਵਾਂਗੇ। ਬਾਕੀ ਅਸੀਂ ਮਸਾਲੇ ਲੋੜ ਅਨੁਸਾਰ ਜਿਹੜੇ ਅਸੀਂ ਖਾਣੇ ਨੇ, ਅਸੀਂ ਉਹ ਪਾਵਾਂਗੇ, ਜਿਸ ਤਰ੍ਹਾਂ ਮਸਾਲਾ ਹੋਇਆ ਆਪਣਾ, ਗਰਮ ਮਸਾਲਾ ਹੋਇਆ, ਨਮਕ ਹੋਇਆ, ਹਲਦੀ ਪਾਊਡਰ ਹੋਇਆ। ਇਹ ਅਸੀਂ ਸਾਰਾ ਮਸਾਲਾ ਪਾ ਕੇ ਤੇ ਫਿਰ ਅਸੀਂ ਤੜਕਾ ਤਿਆਰ ਕਰਾਂਗੇ। ਆਹ ਵੇਖੋ, ਤੇਲ ਗਰਮ ਹੋ ਚੁੱਕਾ ਹੈ ਤੇ ਹੁਣ ਅਸੀਂ ਆਪਣਾ ਗ੍ਰਾਈਂਡ ਕੀਤਾ ਹੋਇਆ ਮਸਾਲਾ ਇਹਦੇ ਵਿੱਚ ਪਾ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਚੰਗੀ ਤਰ੍ਹਾਂ ਭੁੰਨ ਲਵਾਂਗੇ, ਇਹਨੂੰ ਲਾਲ ਕਰ ਲਵਾਂਗੇ। ਬਹੁਤ ਵਧੀਆ ਰਾਜਮਾ ਬਣਦੇ ਨੇ। ਆਹ ਦੇਖੋ ਜੀ, ਮਸਾਲਾ ਸਾਡਾ ਭੁੱਜ ਰਿਹਾ ਹੈ। ਅਜੇ ਭੁੱਜਿਆ ਨਹੀਂ ਹੈ, ਅਜੇ ਦੇਖੋ ਕੱਚਾ ਹੈ। ਇਹਨੂੰ ਅਸੀਂ ਲਾਲ ਕਰਨਾ ਹੈ ਚੰਗੀ ਤਰ੍ਹਾਂ। ਜਦ ਤੱਕ ਤੇਲ ਨਹੀਂ ਛੱਡ ਦਿੰਦਾ, ਤਦ ਤੱਕ ਅਸੀਂ ਇਹਨੂੰ ਭੁੰਨਾਂਗੇ ਮਸਾਲੇ ਨੂੰ। ਵਧੀਆ ਤਰੀਕੇ ਭੁੰਨ ਕੇ ਫਿਰ ਅਸੀਂ ਸਬਜ਼ੀ ਬਣਾਵਾਂਗੇ ਆਪਣੇ ਰਾਜਮਾ।
ਆਹ ਦੇਖੋ, ਮਸਾਲਾ ਸਾਡਾ ਲਾਲ ਹੋ ਚੁੱਕਾ ਹੈ, ਤੇਲ ਛੱਡ ਦਿੱਤਾ ਮਸਾਲੇ ਨੇ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਲੋੜ ਅਨੁਸਾਰ ਨਮਕ, ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹਿਸਾਬ ਨਾਲ ਅਸੀਂ ਨਮਕ ਪਾ ਲਿੱਤਾ। ਆਹ ਅਸੀਂ ਪਾ ਲਿੱਤਾ ਗਰਮ ਮਸਾਲਾ, ਇਹ ਸਾਡਾ ਗਰਮ ਮਸਾਲਾ ਪੈ ਗਿਆ। ਇਹ ਰਿਹਾ ਸਾਡਾ ਹਲਦੀ ਪਾਊਡਰ, ਜਿਹੜਾ ਅਸੀਂ ਪਾਣ ਲੱਗੇ ਆਂ, ਹਲਦੀ ਪਾਊਡਰ। ਹੁਣ ਅਸੀਂ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ। ਦੇਖੋ, ਚੰਗੀ ਤਰ੍ਹਾਂ ਸਾਰਾ ਮਿਕਸ ਕਰ ਲੈਣਾ ਮਸਾਲਾ। ਤੇ ਦੇਖੋ, ਥੱਲੇ ਲੱਗ ਰਿਹਾ ਹੈ। ਹੁਣ ਅਸੀਂ ਥੋੜ੍ਹੀ ਗੈਸ ਤੇਜ਼ ਕਰ ਲਾਂਗੇ। ਇਹ ਸਾਡਾ ਮਸਾਲਾ ਮਿਕਸ ਹੋ ਚੁੱਕਾ ਹੈ। ਦੇਖੋ, ਕਿੱਡਾ ਵਧੀਆ ਹੋ ਚੁੱਕਾ ਹੈ ਮਸਾਲਾ। ਹੁਣ ਅਸੀਂ ਆਪਣੇ ਗ੍ਰਾਈਂਡ ਕੀਤੇ ਹੋਏ ਟਮਾਟਰ ਅਸੀਂ ਉਹ ਪਾ ਦਾਂਗੇ। ਦੇਖੋ, ਇਹ ਆਹ ਪੈ ਗਏ ਸਾਡੇ ਟਮਾਟਰ। ਹੁਣ ਅਸੀਂ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ, ਤਾਂ ਜੋ ਸਾਡਾ ਮਸਾਲਾ ਬਹੁਤ ਵਧੀਆ ਹੋ ਜਾਵੇ, ਤਾਂ ਅਸੀਂ ਸਬਜ਼ੀ ਦੇ ਵਿੱਚ ਮਸਾਲਾ ਪਾ ਸਕੀਏ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਆਹ ਦੇਖੋ, ਮਸਾਲੇ ਨੇ ਤੇਲ ਛੱਡ ਦਿੱਤਾ ਹੈ, ਭੁੱਜ ਚੁੱਕਾ ਹੈ ਬਿਲਕੁਲ ਬੜੀ ਵਧੀਆ ਤਰੀਕੇ। ਹੁਣ ਅਸੀਂ ਆਪਣਾ ਮਸਾਲਾ ਇਹ ਰਾਜਮਾਵਾਂ ਦੀ ਸਬਜ਼ੀ 'ਚ ਪਾ ਦੇਵਾਂਗੇ ਬਹੁਤ ਵਧੀਆ ਤਰੀਕੇ। ਹਜੇ ਵੀ ਥੋੜ੍ਹੇ ਟਮਾਟਰ ਕੱਚੇ ਲੱਗ ਰਹੇ ਨੇ, ਥੋੜ੍ਹੀ ਦੇਰ ਹੋਰ ਭੁੰਨਾਂਗੇ ਅਸੀਂ। ਆਹ ਦੇਖੋ, ਮਸਾਲਾ ਸਾਡਾ ਭੁੱਜ ਚੁੱਕਾ ਹੈ, ਬਹੁਤ ਵਧੀਆ ਹੋ ਚੁੱਕਾ ਹੈ। ਹੁਣ ਅਸੀਂ ਰਾਜਮਾਵਾਂ ਦੇ ਵਿੱਚ ਮਸਾਲਾ ਪਾ ਦੇਵਾਂਗੇ ਤੇ ਬਹੁਤ ਵਧੀਆ ਬਣਾਵਾਂਗੇ। ਆਹ ਦੇਖੋ, ਮਸਾਲਾ ਅਸੀਂ ਆਪਣਾ ਪਾ ਲੈਨੇ ਹੁਣ ਰਾਜਮਾਵਾਂ 'ਚ ਬਹੁਤ ਵਧੀਆ ਤਰੀਕੇ। ਪਾਣੀ ਨਹੀਂ ਆਇਆ ਤੇ ਬਹੁਤ ਵਧੀਆ ਤਰੀਕੇ ਬਣਾਵਾਂਗੇ। ਆਹ ਦੇਖੋ ਜੀ, ਮਸਾਲਾ ਅਸੀਂ ਆਪਣਾ ਸਾਰਾ ਪਾ ਦਿੱਤਾ। ਹੁਣ ਅਸੀਂ ਇਹਨੂੰ ਸੀਟੀਆਂ ਮਰਵਾ ਲਵਾਂਗੇ ਰਾਜਮਾਵਾਂ ਨੂੰ, ਤਾਂ ਜੋ ਬਹੁਤ ਵਧੀਆ ਤੇ ਬਹੁਤ ਸਵਾਦ ਬਣਨ। ਲੋੜ ਅਨੁਸਾਰ ਅਸੀਂ ਇਹਦੇ ਵਿੱਚ ਪਾਣੀ ਪਾ ਲਾਂਗੇ, ਜਿੰਨਾ ਕੁ ਸਾਨੂੰ ਚਾਹੀਦਾ, ਤਾਂ ਜੋ ਸਾਡੇ ਰਾਜਮਾ ਚੰਗੀ ਤਰ੍ਹਾਂ ਬਣ ਸਕਣ। ਇਹ ਦੇਖੋ, ਇਸੇ ਤਰੀਕੇ ਬਣਾਣੇ ਆ ਤੇ ਖਾਣੇ ਆ।
ਸ਼ੀਨਾ ਕਹਿੰਦੀ ਚਾਹ ਬਣਾ ਲੈ ਮੈਨੂੰ।
ਹੁਣ ਅਸੀਂ ਦੇਖੋ ਜੀ, ਕੁੱਕਰ ਨੂੰ ਬੰਦ ਕਰਕੇ ਅਸੀਂ ਗੈਸ ਉੱਪਰ ਰੱਖ ਦੇਵਾਂਗੇ।
ਆਹ ਦੇਖੋ ਜੀ, ਅਸੀਂ ਗੈਸ ਦੇ ਉੱਪਰ ਕੁੱਕਰ ਰੱਖ ਦਿੱਤਾ ਐ। ਆਹ ਦੇਖੋ, ਕੁੱਕਰ ਅਸੀਂ ਰੱਖ ਦਿੱਤਾ ਗੈਸ ਉੱਪਰ। ਹੁਣ ਅਸੀਂ ਇਹਦੀਆਂ ਸੀਟੀਆਂ ਲਗਾ ਲਵਾਂਗੇ, ਜਿੰਨੀਆਂ ਸੀਟੀਆਂ ਵੱਜਣਗੀਆਂ ਉਸੇ ਹਿਸਾਬ ਨਾਲ ਬਣਾ ਕੇ ਅਸੀਂ ਥੱਲੇ ਲਾਹ ਲਵਾਂਗੇ ਤੇ ਫਿਰ ਤੁਹਾਨੂੰ ਦਿਖਾਨੇ ਆਂ। ਇਹ ਦੇਖੋ ਜੀ, ਸੀਟੀਆਂ ਵੱਜਣ ਲੱਗ ਪਈਆਂ ਨੇ, ਬਣਨ ਲੱਗ ਪਿਆ ਵਾ ਸਾਡੇ ਰਾਜਮਾ। ਹੁਣ ਬਸ ਦੋ ਸੀਟੀਆਂ ਹੋਰ ਮਰਵਾਵਾਂਗੇ ਤੇ ਅਸੀਂ ਥੱਲੇ ਲਾਹਾਂਗੇ। ਸਾਡੇ ਰਾਜਮਾ ਬਿਲਕੁਲ ਬਣ ਕੇ ਤਿਆਰ ਨੇ। ਆਹ ਦੇਖੋ, ਰਾਜਮਾ ਸਾਡੇ ਬਣ ਚੁੱਕੇ ਨੇ। ਹੁਣ ਅਸੀਂ ਆਪਣਾ ਕੱਟਿਆ ਹੋਇਆ ਧਨੀਆ ਇਹਦੇ ਵਿੱਚ ਪਾ ਦਾਂਗੇ, ਜਿਹਦੇ ਨਾਲ ਥੋੜ੍ਹਾ ਜਿਹਾ ਟੇਸਟ ਹੋ ਜਾਵੇ। ਬਹੁਤ ਵਧੀਆ ਲੱਗਦੇ ਨੇ, ਬਹੁਤ ਸਵਾਦ ਬਣਦੇ ਨੇ। ਇਹ ਦੇਖੋ, ਕਿੰਨੇ ਵਧੀਆ ਬਣ ਚੁੱਕੇ ਨੇ। ਦੇਖੋ ਤੁਸੀਂ, ਕਿੰਨੇ ਵਧੀਆ ਹੋ ਚੁੱਕੇ ਨੇ, ਬਹੁਤ ਵਧੀਆ ਬਣਦੇ ਨੇ। ਤੁਸੀਂ ਵੀ ਇਸੇ ਤਰੀਕੇ ਬਣਾਣੇ ਨੇ ਤੇ ਬਣਾਣੇ ਨੇ ਤੇ ਬਣਾ ਕੇ ਖਾਣੇ ਨੇ। ਆਹ ਦੇਖੋ, ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਰਾਜਮਾ ਪਸੰਦ ਆਏ ਹੋਣ, ਤਾਂ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੇਰੀ ਵੀਡੀਓ ਫੁੱਲ ਵਾਚ ਕਰਿਓ। ਮੈਂ ਬਿਲਕੁਲ ਸਿੰਪਲ ਮਸਾਲਿਆਂ ਨਾਲ ਬਣਾਨੀ ਆਂ, ਤੁਸੀਂ ਵੀ ਇਸੇ ਤਰੀਕੇ ਬਣਾਇਓ ਤੇ ਰਾਜਮਾ ਤੇ ਰਾਈਸ ਬਣਾ ਕੇ ਖਾਇਓ। ਵੇਖੋ, ਬਹੁਤ ਵਧੀਆ ਬਣਦੇ ਨੇ, ਬਹੁਤ ਟੇਸਟੀ ਲੱਗਦੇ ਨੇ। ਇਸੇ ਤਰੀਕੇ ਬਣਾਣਾ। Bye family, bye.